ਇਹ ਕਿੱਥੇ ਗਿਆ ਪੱਲੇਪਾਤੀ ਆਪਨਾਂ ਦੇ ਰੋਡ ਦੇ ਬਹੁਤ ਬੜਾ ਜੀ ਨੇ ਦੋਸਤ ਬੋਲਦਾ ਨਾ ਪਾਣੀ ਪਰੇ ਨੂੰ ਓ ਤੂੰ ਪਰੇ ਹੋ ਜਾ ਯਾਰ ਪਰੇ ਹੋ ਜਾ ਪਰੇ ਪਰੇ ਹੋ ਜਾ ਪਰੇ ਬੜੀ ਮਾਣੇ ਇੱਕ ਦਾ ਆਪਰਾ ਤੇ ਕੀ ਲੱਗਦਾ ਹੈ ਅਮਰ ਜੀ ਤੁਸੀਂ ਕਿੱਥੋਂ ਆਏ ਅਸੀਂ ਪਟਿਆਲੇ ਤੋਂ ਆ ਇਹ ਮੇਰੀ ਨੂੰਹ ਦੀ ਪਰਜਾਈ ਭਰਾ ਤੇ ਭਤੀਜੀ ਇਹਨੇ ਜਾਨੇ ਇੱਥੇ ਜਾ ਰਹੇ ਸੀ ਅਸੀਂ ਅਜੇ ਨਾਗਰਾਪੁਰ ਸਿੱਕੇ ਵਿਆਹ ਜਾ ਰਹੇ ਸੀ ਕਿੱਥੋਂ ਆਏ ਸੀਗੇ ਜੀ ਤੁਸੀਂ ਅਸੀਂ ਪਟਿਆਲੇ ਤੋਂ ਆਏ ਸੀ ਇਹ ਕਿੰਨੇ ਜਣੇ ਸੀਗੇ ਗੱਡੀ ਦੇ ਵਿੱਚ ਜੀ ਦੋ ਗੱਡੀ ਤੇ ਤਿੰਨ ਜਣੇ ਸੀ ਅਸੀਂ ਦੋਨੇ ਜਾਨੇ ਸੀ ਤੇ ਤਿੰਨਾਂ ਦੀ ਮੌਤ ਹੋ ਗਈ ਹੈ ਜੀ ਕੈਂਟਰ ਦੇ ਨਾਲ ਇੱਕ ਜਿਆ ਆਲਟੋ ਕਾਰ ਸੀ ਦਾ ਐਕਸੀਡੈਂਟ ਹੋਇਆ ਜਿਹਦੇ ਵਿੱਚ ਇੱਕ ਬੱਚਾ 7 ਸਾਲ ਦਾ ਆ ਇੱਕ ਲੇਡੀ ਜਿਹੜਾ ਦਾ ਘਰ ਵਾਲਾ ਆ ਇਹ ਤਿੰਨਾਂ ਦੀ ਕੈਜੂਲਟੀ ਹੋ ਗਈ ਆ ਤੇ ਸਾਨੂੰ ਜਿਉਂ ਵੀ ਇਨਫੋਰਮੇਸ਼ਨ ਮਿਲਦੀ ਆ ਉਸੇ ਵੇਲੇ ਆ ਕੇ ਅਸੀਂ ਇਹਨਾਂ ਮੌਕੇ ਤੇ ਆ ਕੇ ਡੈਡ ਰੋਡੀਆਂ ਬਾਹਰ ਕਢਾ ਕੇ ਤੇ ਇਹਨਾਂ ਨੂੰ ਆਪਣੇ ਸਿਵਹਸਤ ਹਸਪਤਾਲ ਜਿਹਾ ਅਰਸ਼ੇ ਇੱਕ ਅਰਸ਼ੇ ਕਰਵਾਇਆ ਸੀ ਦੂਜੇ ਪਾਸੇ ਹੋ ਰਿਹਾ ਸੀ ਕੈਂਟਰ ਆ ਰਿਹਾ ਸੀ ਸਾਕੋ ਨਾ ਨੇ ਜਿਹੜੇ ਕਾਰਾਂ ਸੀ ਇਹ ਬਰਾ ਸ਼ਾਹ ਦੇ ਕੋਲ ਪਿੰਡ ਮਾਨੇਵਾਲ ਦੇ ਆ ਇਹ ਕੈਂਟਰ ਸਾਹਿਬ ਕੈਂਟਰ ਦਾ ਪਤਾ ਲਾ ਰਹੇ ਆ ਜੀ ਉਹ ਬੜਾ ਹੋਇਟ ਚੱਲਿਆ ਪੱਲੇ ਪੱਤੀਆ ਬੰਦਰਾ ਨੇ ਰੋਡ ਦੇ ਗੱਡੀ ਨੇ ਤਰ੍ਹਾਂ ਜਿਹੜਾ ਨੰਬਰ 19 ਤੋਂ ਆਵਿਚਨ ਕਹਿੰਦੇ ਰਹੇ ਹੋ ਪਰੇ ਗੋਰੀਆਂ ਹੋਰ ਹੋ ਤੂੰ ਪਰੇ ਹੋ ਜਾ ਯਾਰ ਪਰੇ ਹੋ ਜਾ ਪਰੇ ਹੋ ਜਾ ਪਰੇ ਵਿੱਚ ਪਰੇ ਇੱਥੇ ਹੋ ਕੇ ਅਮਰ ਜੀ ਤੁਸੀਂ ਨਹੀਂ ਅਸੀਂ ਪਟਿਆਲੇ ਤੋਂ ਆ ਇਹ ਮੇਰੀ ਨੂੰਹ ਦੀ ਪਰਜਾਈ ਭਰਾ ਤੇ ਭਤੀਜੀ ਉਹਨੇ ਜਣੇ ਸੀ ਇੱਥੇ ਜਾ ਰਹੇ ਸੀ ਅਸੀਂ ਇੱਥੇ ਨਗਰਾ ਪਰਸੇ ਦੇ ਵਿਆਹ ਜਾ ਰਹੇ ਸੀ ਕਿੱਥੋਂ ਆਏ ਸੀਗੇ ਜੀ ਤੁਸੀਂ ਤੁਸੀਂ ਪਟਿਆਲੇ ਤੋਂ ਆਏ ਸੀ ਇਹ ਕਿੰਨੇ ਜਣੇ ਸੀਗੇ ਗੱਡੀ ਦੇ ਵਿੱਚ ਜੀ ਉਹ ਗੱਡੀ 'ਚ ਤਿੰਨ ਜਣੇ ਸੀ ਅਸੀਂ ਦੋਨੇ ਜਣੇ ਤੇ ਤਿੰਨਾਂ ਦੀ ਮੌਤ ਹੋ ਗਈ ਠੀਕ ਕੈਂਟਰ ਦੇ ਨਾਲ ਇੱਕ ਦੂਜਾ ਆਟੋ ਕਾਰ ਸੀ ਦਾ ਐਕਸੀਡੈਂਟ ਹੋਇਆ ਜਿਹਦੇ ਵਿੱਚ ਇੱਕ ਬੱਚਾ 7 ਸਾਲ ਦਾ ਆ ਇੱਕ ਲੇਡੀ ਜਿੱਕਰ ਉਹ ਘਰ ਲਾਇਆ ਇਤਨਾ ਦੀ ਕੈਜੂਲਟੀ ਹੋ ਗਈ ਆ ਤੇ ਸਾਨੂੰ ਜਿਉਂ ਵੀ ਇਨਫੋਰਮੇਸ਼ਨ ਮਿਲੀ ਆ ਉਸੇ ਵੇਲੇ ਆ ਕੇ ਅਸੀਂ ਇਹਨਾਂ ਮੌਕੇ ਤੇ ਆ ਕੇ ਡੈਬਲਟੀਆਂ ਬਾਹਰ ਕਢਾ ਕੇ ਤੇ ਉਹਨਾਂ ਨੂੰ ਆਪਣੇ ਸਿਲਵਾਸ ਤੋਂ ਫਿਕੇ ਆ ਅਰਸੀ ਦਰਸ਼ਕ ਰਾਇਸੀ ਦੂਜੇ ਪਾਸੇ ਆਵਦਾ ਸੀ ਕੈਂਟਰ ਆ ਰਿਹਾ ਸੀ ਸਾਕੋ ਨਾ ਜਿਹੜੇ ਕਾਰ ਆ ਸੀ ਇਹ ਬਰਾ ਚੌਦੇ ਕੋਲ ਪਿੰਡ ਮਾਣੇਵਾਲ ਦੇ ਆ ਇੱਕ ਕੈਂਟਰ ਸਰ ਕੈਂਟਰ ਦਾ ਪਤਾ ਲਾ ਰਹੇ ਆ ਜੀ